ਹੈਲੋ ਗਾਇਜ਼, ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਦੀਪ, ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ। ਤੇ ਮੈਨੂੰ ਇਦਾਂ ਦੇਖ ਕੇ ਇਹ ਨਾ ਸਮਝੋ ਵੀ ਮੈਂ ਕਿੱਥੇ ਫਿਰਦਾ। ਮੈਂ ਫਿਰਦਾ ਬਾਈ ਗਰਾਊਂਡ 'ਚ। ਤੜਕੇ 5 ਵਜੇ ਦੇ ਆਏ ਹੋਏ ਆ ਤੇ ਮੁੰਡੇ ਮਿਹਨਤਾਂ ਲਾ ਰਹੇ ਨੇ। ਆ ਵੇਖ ਸਕਦੇ ਹੋ, ਮੁੰਡੇ ਸਾਰੇ ਮਿਹਨਤਾਂ ਤੇ ਹੋਏ ਖੜੇ ਆ। ਤੇ ਇਹ ਆ ਸਾਡੇ ਤੜਕੇ 5 ਵਜੇ ਦਾ ਜੋ ਹੈ ਵਲੋਗ। ਤੇ ਅੱਜ ਤੋਂ ਹੁਣੇ ਤੋਂ ਸਾਡੀ ਹੁੰਦੀ ਹੈ ਸ਼ੁਰੂਆਤ। ਤੇ ਡੇ ਫਸਟ ਦੇ ਵਿੱਚ ਮੈਂ ਕਿਉਂ ਨਹੀਂ ਪਾ ਪਾਇਆ, ਕਿਉਂਕਿ ਮੇਰਾ ਫੋਨ ਉਦੋਂ ਚਾਰਜ ਨਹੀਂ ਸੀ। ਤੇ ਲਾਉਣੇ ਆ ਹੁਣ ਅਸੀਂ ਐਕਸਰਸਾਈਜ਼, ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। Thank you. 5 ਵਜੇ ਦੀ ਮਿਹਨਤ ਤੋਂ ਬਾਅਦ ਹੁਣ ਚੱਲੇ ਆ ਘਰਾਂ ਨੂੰ। ਤੇ ਆਹ ਮੁੰਡੇ ਚੱਲੇ ਅੱਗ ਸੇਕਣ। ਠੰਡ ਬੜੀ ਸੀ, ਧੁੰਦ ਵੇਖ ਸਕਦੇ ਹੋ ਕਿੰਨਾ ਹੈ। ਤੇ ਹੁਣ ਚੱਲੇ ਆ ਘਰਾਂ ਨੂੰ। ਪਰਨਾ ਵੀ ਮੇਰਾ ਢਿੱਲਾ ਹੋ ਗਿਆ ਵਾ। ਤੇ ਉਹ ਬਾਈ ਅੱਗ ਬਾਲੀ ਖੜੇ ਆ। ਬਹੁਤ ਬਹੁਤ ਮਿਹਰਬਾਨੀ ਬਾਈਆਂ ਦੀ, ਅੱਗ ਬਾਲੀ ਖੜੇ ਆ। ਤੇ ਆ ਸਾਡੇ ਬੰਦੇ ਅੱਗ ਬਾਲੀ ਖੜੇ ਆ।
ਓਏ, ਇਹ ਪਜਾਮਾ।
ਲੋ ਬਈ ਮਿੱਤਰੋ, ਪਹੁੰਚ ਚੱਲੇ ਆ ਘਰ, ਚੱਲੇ ਆ ਸਾਰੇ। ਤੇ ਹੁਣ ਚੱਲੇ ਆ ਘਰਾਂ ਨੂੰ। ਇਧਰੋਂ ਤਾਂ ਲੋਕ ਆ ਤੇ ਦੂਜੇ ਪਾਸੇ ਜਾਂਦੇ ਆ। ਤੇ ਆ ਆਪਣਾ ਨਿੱਕਾ ਜਿਹਾ ਘਰ, ਜਾਂਦੇ ਆ ਘਰੇ। ਪਹੁੰਚ ਗਏ ਘਰੇ ਤੇ ਹੁਣ ਝੱਟ ਕਰਦੇ ਆ ਰੈਸਟ, ਫਿਰ ਨਹਾਉਣੇ ਆ। ਲੋ ਵੀ ਮਿੱਤਰੋ, ਹੋ ਗਏ ਆ ਤਿਆਰ। ਹੁਣ ਜਾਂਦੇ ਆ ਮੈਡੀਕਲ ਤੇ, ਚੱਕ ਲਈਆਂ ਚਾਬੀਆਂ ਤੇ 8:30 ਹੋ ਗਏ ਆ। ਹੁਣ ਜਾਂਦੇ ਆ ਮੈਡੀਕਲ ਤੇ। ਪਹੁੰਚ ਗਏ ਆ ਮੈਡੀਕਲ ਤੇ, ਤੇ ਖੋਲਦੇ ਆ ਸ਼ਟਰ। ਤੇ ਉਸਤਾਦ ਦੀ ਉਡੀਕ ਕਰ ਰਹੇ ਆ। ਉਧਰ ਬਾਈ ਜੀ ਸ਼ਟਰ ਤੋੜ ਕੇ ਬੈਠੇ ਆ ਸਾਹਮਣੇ, ਉਹ ਵੇਖੋ। ਮਿੱਤਰੋ, ਟਾਈਮ ਹੋ ਗਿਆ 9:30 ਤੇ ਹਾਲੇ ਤੱਕ ਵੀਰਾ ਆਇਆ ਨਹੀਂ ਤੇ ਕੀ ਪਤਾ ਲੇਟ ਆਵੇ ਅੱਜ। ਬਾਕੀ ਬਹਿਣੇ ਆ, ਵੇਟ ਕਰਦੇ ਆ ਵੀਰੇ ਦੀ। ਲੋ ਬਈ, ਵੇਟ ਕਰਦੇ ਕਰਦੇ ਵੀਰਾ ਵੀ ਗਿਆ ਤੇ ਚਲੋ ਟਾਈਮ ਲੱਗ ਗਿਆ ਬਹੁਤ। ਵੀਰੇ ਨੂੰ ਕੋਈ ਕੰਮ ਪੈ ਗਿਆ ਸੀ ਉਹਨਾਂ ਨੇ, ਮੈਂ ਕੱਲ ਮੈਡੀਕਲ ਤੇ ਗਿਆ ਰਿਹਾ, ਉੱਥੇ ਕੰਮ ਪੈ ਗਿਆ ਸੀ ਉਹਨਾਂ ਨੂੰ ਤੇ ਉੱਥੇ ਗਏ ਰਹੇ ਆ। ਤੇ ਹੁਣ ਆ ਗਿਆ ਵੀਰਾ। ਲੋ ਬਈ, ਹੁਣ ਜਾ ਰਹੇ ਆ ਘਰ। ਲੋ ਵੀ ਮਿੱਤਰੋ, ਕੱਲ ਜਿਹੜਾ ਟੁੱਟਿਆ ਸੀ ਹੈਂਡਲ ਪਵਾ ਲਿਆ ਵਾ ਤੇ ਬਣ ਗਿਆ ਅਮਰੂਦ ਦਾ ਝੋਟਾ ਫੇਰ ਉਵੇਂ ਤੋਂ। ਅੱਜ ਬਈ ਫਿਰ ਚੱਲੇ ਆ ਜੋਬਨ ਦੇ ਪਿੰਡ ਤੇ ਮੈਡੀਕਲ ਤੇ ਹੀ ਜਾ ਰਹੇ ਆ। ਡਾਕਟਰ ਸਾਹਿਬ ਅੱਜ ਫੇਰ ਹੈ ਨਹੀਂਗੇ, ਇਸ ਕਰਕੇ ਮੈਨੂੰ ਹੁਣ ਫਿਰ ਜਾਣਾ ਪੈ ਰਿਹਾ।
ਪਹੁੰਚ ਗਏ ਸੰਮੇ ਵਾਲੀ, ਬੈਠੇ ਆ ਮੈਡੀਕਲ ਤੇ। ਜੋਬਨ ਨੂੰ ਕੀਤੀ ਸੀ ਕਾਲ, ਜੋਬਨ ਕਾਲਜ ਗਿਆ ਹੋਇਆ ਰੋਲ ਨੰਬਰ ਲੈਣ। ਮੇਰਾ ਹਾਲੇ ਤੱਕ ਰੋਲ ਨੰਬਰ ਨਹੀਂ ਆਇਆ ਕਾਲਜ ਦੇ ਵਿੱਚ। ਬਈ ਮੈਂ ਕਰਦਾ BCA, first year ਆ ਮੇਰਾ ਤੇ ਫਸਟ ਸੈਸ਼ਨ ਆ ਮੇਰਾ। ਤੇ BCA ਦੇ ਪੇਪਰ ਆ ਗਿਆ 26 ਨੂੰ, 26 ਦਸੰਬਰ ਨੂੰ। ਤੇ ਬਾਕੀ ਆਹ ਵੇਖੋ, ਆਹ ਮੈਡੀਕਲ ਆ। ਤੇ ਮੈਨੂੰ ਦੱਸਿਓ ਵੀ ਕਿੱਦਾਂ ਦਾ ਲੱਗਿਆ ਡੇ 1 ਦਾ ਵਲੋਗ। ਕਮੈਂਟ ਸੈਸ਼ਨ ਤਾਂ ਉਹਦਾ ਬੰਦ ਸੀ, ਮੈਨੂੰ ਪਤਾ ਨਹੀਂ ਲੱਗ ਸਕਿਆ ਵੀ ਤੁਹਾਡੇ ਕੀ ਰਾਏ ਸੀ, ਕੀ ਸਭ ਕੁਝ ਸੀ। ਤੇ ਅੱਜ ਮੈਂ ਕੁਝ ਥੋੜ੍ਹਾ ਜਿਹਾ ਬਿਜ਼ੀ ਵੀ ਸੀ, ਇਸ ਕਰਕੇ ਮੇਰੇ ਤੋਂ ਸਹੀ ਕਰਕੇ ਕੰਟੈਂਟ ਬਣਿਆ ਨਹੀਂ। ਤੇ ਮੈਂ ਹੁਣ ਸੀਰੀਜ਼ ਕਰਨ ਜਾ ਰਿਹਾ 100 ਡੇਜ਼ ਵਿੱਚ 100 ਸਬਸਕ੍ਰਾਈਬਰ ਦੀ। ਤੇ ਜੇ ਮੇਰੀ ਉਹ 100 ਸਬਸਕ੍ਰਾਈਬਰ ਪਹਿਲਾਂ ਹੀ ਪੂਰੇ ਹੁੰਦੇ ਆ ਤਾਂ ਮੈਂ ਅਗਲਾ ਚੈਲੰਜ ਵੀ ਕਰੂੰਗਾ। ਬਾਕੀ ਹੋਰ ਮੈਨੂੰ ਵਲੋਗ ਬਣਾਉਣ 'ਚ ਇੰਪਰੂਵਮੈਂਟ ਕੀ ਕੀ ਕਰਨੀ ਚਾਹੀਦੀ ਹੈ, ਮੈਨੂੰ ਜ਼ਰੂਰ ਦੱਸਿਓ, ਤੇ ਤਾਂ ਕਿ ਮੈਂ ਹੋਰ ਜ਼ਿਆਦਾ ਇੰਪਰੂਵਮੈਂਟ ਕਰਾਂ ਤੇ ਵਲੋਗ ਹੋਰ ਚੰਗੇ ਬਣਾ ਸਕਾਂ। ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਫਸਟ ਟਾਈਮ ਮੈਂ ਵਲੋਗ ਬਣਾਉਣੇ ਸ਼ੁਰੂ ਕੀਤੇ ਆ ਤੇ ਮੈਨੂੰ ਹਾਲੇ ਤੱਕ ਨਹੀਂ ਵੱਲ ਆਇਆ ਵੀ ਕਿੱਦਾਂ ਵਲੋਗ ਬਣਦੇ ਆ, ਕਿੱਦਾਂ ਨਹੀਂ। ਤੇ ਬਾਕੀ ਸਪੋਰਟ ਕਰਿਓ ਜਿੰਨੀ ਹੋ ਸਕੇ। Thank you.